ਸਕੂਲ ਆਫ ਐਮੀਨੈਂਸ ਦੀ ਉਸਾਰੀ ਦੇ ਨਾਲ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ। ਸਕੂਲਾਂ 'ਚ ਮਿਲ ਰਹੀਆਂ ਆਧੁਨਿਕ ਸਿੱਖਿਆ ਸਹੂਲਤਾਵਾਂ ਦੇ ਕਾਰਨ ਵਿਦਿਆਰਥੀ ਪਹਿਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰਨ 'ਚ ਸਫਲ ਰਹੇ ਹਨ, ਜਿਸ ਕਰਕੇ ਉਹਨਾਂ ਦੇ ਹੌਸਲਿਆਂ 'ਚ ਵੀ ਵਾਧਾ ਹੋਇਆ ਹੈ। ਸੂਬੇ ਦੇ 23 ਜ਼ਿਲ੍ਹਿਆਂ 'ਚ 118 ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਨੇ। ਇਹਨਾਂ ਸਕੂਲਾਂ ਦੀ ਉਸਾਰੀ ਕਰਕੇ ਪੰਜਾਬ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਉਡਾਨ ਦੇ ਕੇ ਉਹਨਾਂ ਦੇ ਭਵਿੱਖ ਨੂੰ ਸੰਵਾਰ ਰਹੀ ਹੈ।
ਮੇਰਾ ਨਾਮ ਹਰਸ਼ਦੀਪ ਕੌਰ ਹੈ। ਮੈਂ school of eminence Mall Road ਵਿੱਚ ਪੜ੍ਹਦੀ ਹਾਂ। ਮੈਨੂੰ ਇੱਥੇ ਪੜ੍ਹਦੇ ਹੋਏ 2 ਸਾਲ ਹੋ ਗਏ ਆ। ਜਿੱਦਾਂ ਕਿ ਅਸੀਂ ਸੋਚਦੇ ਸੀ ਕਿ ਪ੍ਰਾਈਵੇਟ ਸਕੂਲਸ ਬਹੁਤ ਪਰਫੈਕਟ ਆ, ਉੱਥੋਂ ਦੀਆਂ ਲੈਬਸ ਬਹੁਤ ਵਧੀਆ, ਪਰ ਮੈਂ ਇੱਥੇ ਆ ਕੇ ਦੇਖਿਆ ਕਿ ਗਵਰਨਮੈਂਟ ਸਕੂਲ ਦੀਆਂ ਲੈਬਸ ਵੀ ਬਹੁਤ ਵਧੀਆ। ਫਿਜ਼ਿਕਸ, ਕੈਮਿਸਟਰੀ, ਬਾਇਓ, ਇਹ ਤਿੰਨੇ ਲੈਬਸ ਬਹੁਤ ਵੈਲ ਇਕਵਿਪਡ ਆ। ਹੁਣ ਤੇ ਇੰਗਲਿਸ਼ ਲੈਬ ਵੀ ਇੰਨੀ ਵੈਲ ਇਕਵਿਪਡ ਆ ਕਿ ਸਾਡੀ ਲਿਸਨਿੰਗ ਤੇ ਲਰਨਿੰਗ ਪਾਵਰ ਦੋਨੋਂ ਬਹੁਤ ਵਧੀਆ ਉਸ ਇਕਵਿਪਮੈਂਟਸ ਨਾਲ ਹੋ ਸਕਦੀ ਆ। ਜਿੱਦਾਂ ਕਿ ਹੁਣ ਜਿਸ ਹਿਸਾਬ ਨਾਲ ਇਹ ਗਵਰਨਮੈਂਟ ਸਕੂਲਸ ਡਿਵੈਲਪ ਹੋ ਰਹੇ ਆ, ਬਹੁਤ ਬੱਚੇ ਆਪਣਾ ਬ੍ਰਾਈਟ ਫਿਊਚਰ ਲੈ ਕੇ ਇੱਥੋਂ ਗਏ ਨੇ।
ਮੈਨੂੰ ਬੜੀ ਖੁਸ਼ੀ ਹੈ, ਇਸ ਵਾਰ ਐਜੂਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ, ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ। 466 ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ। 44 ਬੱਚੇ ਜੇਈਈ ਦਾ ਐਡਵਾਂਸ ਪੇਪਰ ਕਲੀਅਰ ਕਰ ਗਏ, ਜੋ ਆਈਆਈਟੀ ਜਾਣਗੇ ਜੀ। 10-10, 20-20, 50-50 ਲੱਖ ਦੇ ਪੈਕੇਜ ਮਿਲਣੇ ਸਰਕਾਰੀ ਸਕੂਲਾਂ ਦੇ।
Asia Cup 2025 ਦੇ ਵਿੱਚ UAE ਦੀ ਟੀਮ ਦੇ ਵਿੱਚ ਸਿਮਰਨਜੀਤ ਸਿੰਘ ਤੁਹਾਨੂੰ ਖੇਡਦੇ ਨਜ਼ਰ ਆਉਂਦੇ ਹੋਣੇ। ਗੁਰਸਿੱਖ ਲੜਕਾ ਆ, ਕਿੱਥੇ ਉਹਨੇ ਪ੍ਰੈਕਟਿਸ ਕੀਤੀ ਸੀ? ਕੋਚ ਨਾਲ ਗੱਲਬਾਤ ਕਰਦੇ ਆ ਕਿ ਕਿੰਨੇ ਘੰਟੇ ਪ੍ਰੈਕਟਿਸ ਕਰਦਾ ਸੀ ਤੇ ਕਿੱਧਰ ਦਾ ਸਫ਼ਰ ਆ। ਸਰ, ਸਿਮਰਨਜੀਤ ਦਾ ਕਿੱਧਰ ਦਾ ਸਫ਼ਰ ਹੈ? ਤੁਸੀਂ ਐਜ਼ ਏ ਕੋਚ ਹੋ, ਇਸ ਕਿਹੜੀ ਅਕੈਡਮੀ 'ਚ ਉਹ ਪਹਿਲਾਂ ਪ੍ਰੈਕਟਿਸ ਕਰਦਾ ਸੀ?
ਮੇਰਾ ਨਾਮ ਹਰਭਜਨ ਕਾਲਾ ਜੀ, ਇਹ ਗਰੇਵਾਲ ਸਪੋਰਟਸ ਅਕੈਡਮੀ ਕੋਚ ਹੈ। ਸਿਮਰਨਜੀਤ ਸਿੰਘ ਮੇਰੇ ਕੋਲੇ 2015 ਦੇ ਵਿੱਚ ਆਇਆ ਜੀ। ਉਹ ਗੁਰਸਿੱਖ ਲੜਕਾ ਜੀ, ਉਹਦਾ ਪਿੰਡ ਹੈਗਾ ਚਮਕੌਰ ਸਾਹਿਬ ਦੇ ਕੋਲੇ ਨਾਲੇ ਬੂਰ ਮਾਜਰਾ ਜੀ, ਉੱਥੋਂ ਦਾ ਹੈ, ਜੱਟ ਸਿੱਖ ਫੈਮਿਲੀ ਹੈ ਜੀ। ਉਸਨੇ ਜਦੋਂ ਪ੍ਰੈਕਟਿਸ ਸ਼ੁਰੂ ਕੀਤੀ ਤਾਂ ਮੈਂ ਕਿਹਾ, ਬੇਟਾ, ਤੇਰੀ 25 ਸਾਲ ਦੀ ਉਮਰ ਹੋ ਗਈ, ਤੂੰ ਹੁਣ ਕਿਉਂ ਸਟਾਰਟ ਕਰਨਾ? ਤਾਂ ਕਹਿੰਦਾ, ਨਹੀਂ ਸਰ, ਤੁਸੀਂ ਮੈਨੂੰ ਆਪਣੇ ਗੁਣ ਦੇ ਦਿਓ ਵੀ ਬਾਕੀ ਕੰਮ ਤਾਂ ਛੱਡ ਦਿਓ, ਵੀ ਮੈਨੂੰ ਤੁਸੀਂ ਹਰ ਚੀਜ਼ ਸਿਖਾਓ, ਬਾਕੀ ਮੇਰੇ ਮੁਕੱਦਰਾਂ ਤੇ ਛੱਡ ਦਿਓ। ਉਹਦਾ ਜਜ਼ਬਾ, ਉਹਦੀ ਫੋਕਸ, ਉਹਦੀ ਡੈਡੀਕੇਸ਼ਨ ਹੀ ਉਸ ਨੂੰ ਇਸ ਲੈਵਲ ਤੇ ਲੈ ਕੇ ਗਈ ਹੈ, ਕਿਉਂਕਿ ਉਹ ਪ੍ਰੈਕਟਿਸ ਜਿਹੜੀ ਕਰਦਾ ਸੀ, ਸਵੇਰੇ 6 ਵਜੇ ਤੋਂ ਸ਼ੁਰੂ ਕਰਕੇ 10 ਵਜੇ ਤੱਕ ਉਹ ਟਾਰਗੇਟ ਬੋਲਿੰਗ ਕਰਦਾ ਸੀ, ਲੈਫਟ ਆਰਮ ਸਪਿਨਰ ਹੋਣ ਦੇ ਬਾਵਜੂਦ। ਫਿਰ ਉਸ ਤੋਂ ਬਾਅਦ 2-3 ਘੰਟੇ ਰੈਸਟ ਹੁੰਦੀ, 3 ਤੋਂ ਲੈ ਕੇ ਸ਼ਾਮੀ 9:30 ਵਜੇ ਤੱਕ ਉਹਦਾ ਫਿਰ ਪ੍ਰੈਕਟਿਸ ਨੈਟ ਸੈਸ਼ਨ ਜ਼ਰੂਰ ਹੁੰਦਾ ਸੀ।
ਅੱਛਾ ਸਰ, ਸ਼ੁਭਮਨ ਗਿੱਲ ਨੂੰ ਵੀ ਕਹਿੰਦੇ ਬੋਲਿੰਗ ਕਰਦਾ ਸੀਗਾ, ਉਸ ਨਾਲ ਜਦੋਂ ਬੋਲਿੰਗ ਕਰਦਾ ਸੀ, ਉਸ ਤੋਂ ਬਾਅਦ ਜਿਵੇਂ ਤੁਹਾਡੇ ਨਾਲ ਵੀ ਗੱਲਬਾਤ ਹੁੰਦੀ ਹੋਣੀ ਹੈ, ਕਿੱਦਾਂ ਦਾ ਇੱਕ ਐਕਸਪੀਰੀਅੰਸ ਹੁੰਦਾ ਇੱਕ ਜਦੋਂ ਇੱਕ ਸੀਨੀਅਰ ਦੇ ਸਾਹਮਣੇ ਆਪਾਂ ਬੋਲਿੰਗ ਕਰਦੇ ਹਾਂ ਜਾਂ ਖੇਡਦੇ ਹਾਂ, ਤੇ ਕਿੱਦਾਂ ਦਾ ਐਕਸਪੀਰੀਅੰਸ ਉਹਨੇ ਤੁਹਾਡੇ ਨਾਲ ਸ਼ੇਅਰ ਕੀਤਾ?
ਉਹਨੇ ਕਿਉਂਕਿ ਸ਼ੁਭਮਨ ਨੂੰ ਤਾਂ ਪਹਿਲਾਂ ਨੈੱਟ 'ਚ, ਜਿੱਦਾਂ ਤੁਸੀਂ ਦੇਖ ਰਹੇ ਹੋ ਬੱਚੇ ਖੇਡਦੇ ਇੱਦਾਂ, ਨੈੱਟ ਦੇ ਵਿੱਚ ਸ਼ੁਭਮਨ ਨੂੰ ਬਾਲ ਪਾਉਂਦਾ ਹੁੰਦਾ ਸੀ, ਤਾਂ ਉਦੋਂ ਹੀ ਉਹ ਕਹਿੰਦਾ ਹੁੰਦਾ ਸੀ, ਕਹਿੰਦਾ ਭਾਜੀ ਇੱਕ ਬੱਚਾ ਬਹੁਤ ਹੀ ਚੰਗਾ ਵਾ, ਕਿਉਂਕਿ ਉਹਦੇ ਫਾਦਰ ਸ਼ੁਭਮਨ ਦੇ ਉਹਨੂੰ ਖਿਲਾਉਂਦੇ ਸੀ। ਤਾਂ ਅਸੀਂ ਕਹਿਣਾ ਵੀ ਯਾਰ ਇੰਨਾ ਤਾਂ ਵੀ ਚੰਗਾ ਕਿੱਡੀ ਜਲਦੀ? ਕਹਿੰਦਾ ਨਹੀਂ ਸਰ, ਵੀ ਉਹ ਪ੍ਰੈਕਟਿਸ ਦਾ ਸੈਸ਼ਨ ਜਿਹੜਾ ਲਾਉਂਦਾ ਬਹੁਤ ਵਧੀਆ ਲਾਉਂਦਾ। ਤੇ ਹੁਣ ਜਿੱਦਾਂ ਰੀਸੈਂਟਲੀ ਉਹਨੇ ਖੇਡਿਆ, ਸ਼ੁਭਮਨ ਨਾਲ ਗੱਲ ਕੀਤੀ, ਸ਼ੁਭਮਨ ਕਹਿੰਦਾ ਹਾਂ ਭਾਜੀ ਮੈਂ ਆਪਕੋ ਪਹਿਚਾਨਤਾ ਹੂੰ। ਉਸਨੇ ਆ ਨੈਟ ਤੇ ਹੁਣ ਤੁਸੀਂ ਦੇਖਿਆ ਹੋਣਾ ਜੋ ਵਾਇਰਲ ਹੋ ਰਿਹਾ, ਤਾਂ ਉਹ ਜੱਫੀ ਪਾ ਕੇ ਮੈਂ ਤੁਹਾਡੇ ਨਾਲ ਫੋਟੋ ਵੀ ਸ਼ੇਅਰ ਕਰੂੰਗਾ ਉਹਦੀ। ਤਾਂ ਉਹ ਕਾਫੀ ਦੇਰ ਗੱਲ ਹੁੰਦੀ ਰਹੀ। ਬਾਕੀ ਹੋਰ ਪਲੇਅਰਾਂ ਨਾਲ ਬਹੁਤ ਜ਼ਿਆਦਾ ਉਹਨੂੰ ਐਪਰੀਸ਼ੀਏਟ ਕੀਤਾ ਵੀ ਗੁੱਡ ਐਕਸ਼ਨ ਆ, ਵਧੀਆ ਬੱਚਾ ਕਰ ਰਿਹਾ ਕੰਮ।
ਅੱਛਾ ਸਰ, ਕਿਹੜੇ ਕਿਹੜੇ ਪਲੇਟਫਾਰਮ ਤੇ ਸਿਮਰਨਜੀਤ ਸਿੰਘ ਖੇਡ ਚੁੱਕਿਆ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦੀ ਉਹਦੀ ਪ੍ਰੈਕਟਿਸ ਹੈ?
ਸਿਮਰਨ, ਦੇਖੋ ਜੀ, ਹਰੇਕ ਪਲੇਅਰ ਨੂੰ ਡਿਸਟ੍ਰਿਕਟ ਤੋਂ ਸ਼ੁਰੂਆਤ ਕਰਨੀ ਪੈਂਦੀ ਆ। ਉਹ ਪਹਿਲਾਂ ਇੱਥੋਂ ਲੁਧਿਆਣੇ ਤੋਂ ਡਿਸਟ੍ਰਿਕਟ ਖੇਡੇ ਆ ਜੀ ਸੀਨੀਅਰ। ਉਸ ਤੋਂ ਬਾਅਦ ਉਹਦੀ ਪਰਫਾਰਮੈਂਸ ਸੀਗੀ, ਉਹਦੀਆਂ ਵਿਕਟਾਂ ਸੀਗੀਆਂ ਜੀ 22 23। ਉਸ ਤੋਂ ਬਾਅਦ ਉਹਦੀ ਸਿਲੈਕਸ਼ਨ ਹੋਈ ਰਣਜੀ ਟਰਾਫੀ ਟੀਮ ਕੈਂਪ ਵਾਸਤੇ, ਜਿੱਦਾਂ ਪੰਜਾਬ ਦੀ ਸੀਨੀਅਰ ਟੀਮ। ਉੱਥੇ ਉਹ ਯੁਵਰਾਜ, ਹਰਭਜਨ, ਸ਼ੁਭਮਨ ਸਾਰੇ ਵੱਡੇ ਪਲੇਅਰ ਹੁੰਦੇ ਆ, ਉਹਨਾਂ ਨਾਲ ਪ੍ਰੈਕਟਿਸ ਕੀਤੀ। ਉਸ ਦੌਰਾਨ ਫਿਰ ਥੋੜ੍ਹਾ ਅਗਲੇ ਸਾਲ ਸਟਾਰਟ ਕਰਨਾ ਪੈਂਦਾ, ਪਰ ਜਿੱਦਾਂ ਕੋਵਿਡ ਦੇ ਵਿੱਚ ਉਹ ਫਿਰ UAE ਚਲੇ ਗਏ ਜੀ। ਉੱਥੇ ਉਹ ਖੇਡਣ ਗਿਆ ਸੀ ਕਲੱਬ ਕ੍ਰਿਕਟ, ਕਿਉਂਕਿ ਉਸ ਬੱਚੇ ਨੂੰ ਸ਼ੌਂਕ ਹੀ ਕ੍ਰਿਕਟ ਦਾ। ਉਹ ਕਹਿੰਦਾ ਜੀ ਮੈਂ ਹੋਰ ਕੋਈ ਕੰਮ ਨਹੀਂ ਕਰ ਸਕਦਾ, ਤਾਂ ਉੱਥੇ ਉਹ ਕਲੱਬ ਕ੍ਰਿਕਟ ਖੇਡਣ ਚਲੇ ਗਿਆ ਸੀ। ਜਦੋਂ ਥੋੜ੍ਹੇ ਮੋਟੇ ਜਿਵੇਂ 2-4 ਹਜ਼ਾਰ ਪੈਸਾ ਮਿਲ ਜਾਂਦੇ ਨਾ ਮੈਚ ਖੇਡਣ, ਉੱਦਾਂ ਚਲੇ ਗਿਆ ਸੀ। ਉੱਥੇ ਫਿਰ ਉਹਨੂੰ ਲੱਗਿਆ ਲਾਲ ਚੰਦ ਰਾਜਪੂਤ ਜਿਹੜੇ ਉਹਨਾਂ ਦੇ ਕੋਚ ਨੇ, ਉਹ ਵੀ ਇੰਡੀਆ ਦੇ ਇੰਟਰਨੈਸ਼ਨਲ ਖਿਡਾਰੀ ਨੇ ਜੀ, ਉਹਨਾਂ ਦੀ ਨਜ਼ਰ ਪਈ ਤਾਂ ਉਹਨਾਂ ਨੇ ਨੈੱਟ 'ਚ ਬੁਲਾ ਕੇ ਤੋਂ ਬੋਲਿੰਗ ਕਰਾਈ। ਫਿਰ ਇਹਨੂੰ ਉੱਥੋਂ ਦੇ ਡਿਸਟ੍ਰਿਕਾਂ ਜਿੱਦਾਂ ਸਟੇਟ 'ਚ ਖੇਲ ਕੇ ਤਾਂ ਇਹ UAE ਤੋਂ ਇੰਟਰਨੈਸ਼ਨਲ ਪਲੇਅਰ ਬਣੇ।
ਅੱਛਾ ਸਰ, ਕਿੰਨੇ ਘੰਟੇ ਜਿਹੜੀ ਪ੍ਰੈਕਟਿਸ ਕਰਦਾ ਸੀਗਾ ਤੇ ਇਸ ਟਾਈਮ ਤੁਹਾਡੀ ਅਕੈਡਮੀ ਵਿੱਚ ਕਿੰਨੇ ਕੁ ਬੱਚੇ ਜਿਹੜੇ ਹੋਰ ਪ੍ਰੈਕਟਿਸ ਕਰ ਰਹੇ ਆ? ਕਿਉਂਕਿ ਜੇ ਆਉਣ ਵਾਲੇ ਸਮੇਂ ਦੀ ਗੱਲ ਕਰੀਏ, ਬੱਚਾ ਅੱਗੇ ਜਾਂਦਾ, ਭਵਿੱਖ ਉਹਦਾ ਵਧੀਆ ਹੁੰਦਾ, ਖੇਡਦਾ ਹੈ, ਤੇ ਇਸ ਟਾਈਮ ਮੌਜੂਦਾ ਕਿੰਨੇ ਪਲੇਅਰ ਹੈ?
ਮੇਰੇ ਕੋਲ 120 ਪਲੇਅਰ ਦੇ ਆਸ-ਪਾਸ ਹੈਗੇ ਜੀ ਔਨ ਰੋਲ ਹੁਣ, ਤੇ ਇਹ ਚੌਥਾ ਪਲੇਅਰ ਜਿਹੜਾ ਇੰਟਰਨੈਸ਼ਨਲ ਖੇਡਿਆ। ਇਸ ਤੋਂ ਪਹਿਲਾਂ ਖੇਲ ਚੁੱਕੇ ਨੇ ਜੀ ਸੁਖਜਿੰਦਰ ਸਿੰਘ ਕੈਨੇਡਾ ਤੋਂ, ਈਸ਼ਵਰਜੋਤ ਕੈਨੇਡਾ ਤੋਂ, ਅਨਮੋਲਜੀਤ ਹੁਣੇ ਰੀਸੈਂਟ ਉਹਨੇ ਆਸਟ੍ਰੇਲੀਆ ਜਾਣਾ ਜੀ, ਇੰਗਲੈਂਡ ਖੇਲ ਕੇ ਆਏ ਨੇ, ਅੰਡਰ 19 ਉਹ ਖੇਡਿਆ, ਇਹ ਚੌਥਾ ਨੇ। ਤੇ ਬੱਚੇ ਪ੍ਰੈਕਟਿਸ ਦਾ ਇਹ ਹੈ ਵੀ ਪੂਰਾ ਧਿਆਨ ਦੇਣਾ ਪੈਣਾ ਜੀ, ਡਾਈਟ ਦਾ ਖਿਆਲ ਰੱਖਣਾ ਪੈਣਾ, ਫੋਕਸ ਰਹਿਣਾ ਪੈਣਾ, ਜੋ ਕੋਚ ਨੇ ਕੰਮ ਦੇਤਾ ਉਹਨੂੰ ਪੂਰਾ, ਜਿੰਨੀ ਦੇਰ ਨਹੀਂ ਹੁੰਦਾ ਉਹਨੂੰ ਬਾਰ-ਬਾਰ ਕਹਿਣਾ, ਕਿਉਂਕਿ ਮਸਲ ਤੇ ਬ੍ਰੇਨ ਦੀ ਮੈਮਰੀ ਬਣਾਉਣੀ ਪੈਣੀ ਹੈ ਤਾਂ ਜਾ ਕੇ ਡਿਵੈਲਪਮੈਂਟ ਹੁੰਦੀ ਹੈ।
ਸਰ, ਤੁਸੀਂ ਮਸਲ ਤੇ ਬ੍ਰੇਨ ਦੀ ਗੱਲ ਕੀਤੀ ਹੈ ਤੇ ਡਾਈਟ ਸਰ ਕੀ ਰਹਿੰਦੀ ਹੈ ਜਦੋਂ ਚਾਹੇ ਬੋਲਰ ਹੋਵੇ ਚਾਹੇ ਬੈਟਿੰਗ ਪਲੇਅਰ ਹੋਵੇ, ਤੇ ਡਾਈਟ ਕੀ ਰਹਿੰਦੀ ਸਰ ਉਹਦੇ ਵਿੱਚ? ਕਿਉਂਕਿ ਡਾਈਟ ਕਾਫੀ ਅਹਿਮ ਹੁੰਦੀ ਹੈ ਇਸ ਚੀਜ਼ ਦੇ ਵਿੱਚ, ਕਿਉਂਕਿ ਪ੍ਰੈਕਟਿਸ ਵੀ ਕਰਨੀ ਹੁੰਦੀ ਹੈ, ਲੰਬੇ ਲੰਬੇ ਸਮੇਂ ਤੱਕ ਬੰਦਾ ਖੇਡਦਾ, ਬੋਲਿੰਗ ਕਰਾਉਂਦਾ, ਕਈ ਵਾਰ ਥੱਕ ਜਾਂਦਾ, ਕਿ ਡਾਈਟ ਕਿੱਦਾਂ ਰਹਿੰਦੀ ਸਰ?
ਡਾਈਟ ਦੇਖੋ ਜੀ, ਇਹਦੇ 'ਚ ਵੈਜ ਨਾਨ ਵੈਜ ਦੋਨੋਂ ਹੁੰਦੇ ਨੇ, ਪਰ ਅਸੀਂ ਜਿਹੜੇ 6 ਤੋਂ 7 ਮੀਲ ਬੱਚੇ ਨੂੰ ਪ੍ਰੈਫਰ ਕਰਦੇ ਹਾਂ ਵੀ ਹਰ 2-2.5 ਘੰਟੇ ਬਾਅਦ ਉਹਨੂੰ ਕੋਈ ਨਾ ਕੋਈ ਡਾਈਟ, ਜਿਵੇਂ ਫਰੂਟਸ ਹੋ ਗਏ, ਡਰਾਈ ਫਰੂਟਸ ਹੋ ਗਏ, ਪ੍ਰੋਟੀਨ ਇਨਟੇਕਸ ਜ਼ਿਆਦਾ ਲੈਣੇ ਨੇ, ਕਾਰਬੋਹਾਈਡਰੇਟਸ ਅਸੀਂ ਘੱਟ ਤੋਂ ਘੱਟ ਕਹਿੰਦੇ ਹਾਂ ਤਾਂ ਕਿ ਬੱਚੇ ਦਾ ਸਟੈਮਿਨਾ ਬਣਦਾ ਰਹੇ।
ਤੇ ਸਰ, ਜੇਕਰ ਗੱਲ ਕਰੀਏ ਸਿਮਰਨਜੀਤ ਸਿੰਘ ਵਰਗੇ ਹੋਰ ਕਿੱਦਾਂ ਦੇ ਪਲੇਅਰ ਤੁਸੀਂ ਤਿਆਰ ਕੀਤੇ ਆ ਜਿਹੜੇ ਕਿ ਵਧੀਆ ਪਲੇਅਰ ਬਣ ਰਹੇ ਨੇ ਹੌਲੀ ਹੌਲੀ। ਇਹਦੇ ਵਰਗੇ ਹੋਰ ਕਿੰਨੇ ਪਲੇਅਰ ਆ ਤਿਆਰ?
ਹਲੇ ਛੋਟੇ ਪਲੇਅਰ ਹੋਰ ਨੇ, ਜਿੱਦਾਂ ਮੈਂ ਦੱਸਿਆ ਸੁਖਜਿੰਦਰ ਸਿੰਘ, ਉਹ ਵੀ ਲੈਫਟ ਆਰਮ ਸਪਿਨਰ ਸੀ ਜਿਹੜਾ ਕੈਨੇਡਾ ਤੋਂ ਖੇਡਿਆ। ਬਲਤੇਜ ਸਿੰਘ ਇੱਥੇ ਖੇਡਦਾ ਮੇਰੇ ਕੋਲ, ਨਿਹਾਲ ਇੱਥੇ ਆਈਪੀਐਲ ਜਿਹੜਾ ਪੰਜਾਬ ਤੋਂ ਖੇਡਦਾ, ਉਹ ਵੀ ਪ੍ਰੈਕਟਿਸ ਕਰ ਰਿਹਾ। ਹੋਰ ਬੱਚੇ ਸਟੇਟ, 35 ਤੋਂ 40 ਬੱਚੇ ਸਟੇਟ ਖੇਡ ਰਹੇ ਨੇ, ਅੱਠ ਕੁੜੀਆਂ ਗਰਲਜ਼ ਖੇਡ ਰਹੀਆਂ ਨੇ, ਉਹ ਵੀ ਸਾਰੀਆਂ ਸਟੇਟ ਖੇਡ ਰਹੀਆਂ ਨੇ। ਮਤਲਬ ਪ੍ਰੋਸੈਸ ਚੱਲ ਰਿਹਾ, ਬੱਚੇ ਵਰਕਿੰਗ ਜੇ, ਕਿਉਂਕਿ ਇੱਕ ਜਿੱਥੇ ਇੰਟਰਨੈਸ਼ਨਲ ਖਿਡਾਰੀ ਬਣ ਜਾਂਦਾ ਨਾ, ਸਾਰੇ ਬੱਚੇ ਉਹਨੂੰ ਰੋਲ ਮਾਡਲ ਮੰਨ ਕੇ ਪ੍ਰੈਕਟਿਸ ਕਰਦੇ। ਹੁਣ ਦੇਖੋ, ਅਸੀਂ ਇੱਥੇ ਗੱਲ ਕਰ ਰਹੇ ਹਾਂ, ਨੈਟ ਸੈਸ਼ਨ ਚੱਲ ਰਹੇ ਨੇ, ਸਾਰੇ ਕੋਚ ਲੱਗੇ ਨੇ ਮੇਰੇ ਕੋਲ, ਚਾਰ ਕੋਚ ਵਰਕ ਕਰ ਰਹੇ ਨੇ ਜੀ ਇਹ।
ਸਰ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜਾ ਮੈਚ ਹੈ UAE team ਦੇ ਨਾਲ, ਕਿਹੜੀ ਕਿਹੜੀ ਮੈਚ ਜਿਹੜਾ ਹੋਣ ਜਾ ਰਿਹਾ, ਕਿਹੜੀ ਟੀਮ ਨਾਲ ਹੋਣ ਜਾ ਰਿਹਾ?
UAE ਦਾ ਇੱਕ ਮੈਚ ਪਾਕਿਸਤਾਨ ਨਾਲ ਰਹਿ ਗਿਆ ਜੀ, ਇੱਕ ਓਮਾਨ ਨਾਲ ਰਹਿ ਗਿਆ। ਚਾਰ ਟੀਮਾਂ ਦਾ ਪੂਲ ਸੀ ਤੇ ਚੌਥੀ ਟੀਮ ਇੰਡੀਆ ਸੀਗੀ, ਇੰਡੀਆ ਨਾਲ ਹੋ ਗਿਆ। ਦੋ ਮੈਚ ਇਹਨਾਂ ਦੇ ਹੋਰ ਰਹਿ ਗਏ ਜੀ ਹਲੇ।
ਬਿਲਕੁਲ ਜੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਗਰੇਵਾਲ ਸਪੋਰਟ ਅਕੈਡਮੀ ਦੀ ਤਸਵੀਰਾਂ, ਜਿੱਥੇ ਕਿ ਸਿਮਰਨਜੀਤ ਸਿੰਘ ਜਿਹੜੇ ਕਿ ਇੱਥੇ ਆ ਕੇ ਪ੍ਰੈਕਟਿਸ ਕਰਦੇ ਸੀ, ਉਹਨਾਂ ਨਾਲ ਕੋਚ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਇੱਥੇ ਆ ਕੇ ਉਹ ਪ੍ਰੈਕਟਿਸ ਕਰਦੇ ਸੀ, ਡਾਈਟ ਦੀ ਵੀ ਗੱਲ ਕੀਤੀ ਹੈ। ਹਾਲਾਂਕਿ ਸਿਮਰਨਜੀਤ ਸਿੰਘ ਨੇ ਸ਼ੁਭਮਨ ਗਿੱਲ ਨੂੰ ਜਿਹੜਾ ਪ੍ਰੈਕਟਿਸ ਵੀ ਉਹਨਾਂ ਨੇ ਕਰਾਈ ਹੈ ਤੇ ਤੁਸੀਂ ਦੇਖਿਆ ਹੋਣਾ ਜਦੋਂ ਮੈਚ ਸੀ, ਬੀਤੇ ਦਿਨ ਮੈਚ ਹੋਇਆ ਸੀ, ਉਸ ਦੇ ਵਿੱਚ ਵੀ UAE ਦੀ ਟੀਮ ਦੇ ਵਿੱਚ ਸਿਮਰਨਜੀਤ ਸਿੰਘ ਤੁਹਾਨੂੰ ਖੇਡਦੇ ਨਜ਼ਰ ਆਏ ਸੀਗੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera TV. Asia Cup 2025 ਦੇ ਵਿੱਚ UAE ਦੀ ਟੀਮ ਦੇ ਵਿੱਚ ਸਿਮਰਨਜੀਤ ਸਿੰਘ ਤੁਹਾਨੂੰ ਖੇਡਦੇ ਨਜ਼ਰ ਆਉਂਦੇ ਹੋਣੇ। ਗੁਰਸਿੱਖ ਲੜਕਾ ਆ, ਕਿੱਥੇ ਉਹਨੇ ਪ੍ਰੈਕਟਿਸ ਕੀਤੀ ਸੀ, ਕੋਚ ਨਾਲ ਗੱਲਬਾਤ ਕਰਦੇ ਆ ਕਿ ਕਿੰਨੇ ਘੰਟੇ ਪ੍ਰੈਕਟਿਸ ਕਰਦਾ ਸੀ ਤੇ ਕਿੱਦਾਂ ਦਾ ਸਫ਼ਰ ਆ। ਸਰ, ਸਿਮਰਨਜੀਤ ਦਾ ਕਿੱਦਾਂ ਦਾ ਸਫ਼ਰ ਹੈ? ਤੁਸੀਂ ਐਜ਼ ਏ ਕੋਚ ਹੋ, ਇਸ ਕਿਹੜੀ ਅਕੈਡਮੀ 'ਚ ਉਹ ਪਹਿਲਾਂ ਪ੍ਰੈਕਟਿਸ ਕਰਦਾ ਸੀ?
ਮੇਰਾ ਨਾਮ ਹਰਭਜਨ ਕਾਲਾ ਜੀ, ਇਹ ਗਰੇਵਾਲ ਸਪੋਰਟਸ ਅਕੈਡਮੀ ਕੋਚ ਹੈ। ਸਿਮਰਨਜੀਤ ਸਿੰਘ ਮੇਰੇ ਕੋਲੇ 2015 ਦੇ ਵਿੱਚ ਆਇਆ ਜੀ। ਉਹ ਗੁਰਸਿੱਖ ਲੜਕਾ ਜੀ, ਉਹਦਾ ਪਿੰਡ ਹੈਗਾ ਚਮਕੌਰ ਸਾਹਿਬ ਦੇ ਕੋਲੇ ਨਾਲੇ ਬੂਰ ਮਾਜਰਾ ਜੀ, ਉੱਥੋਂ ਦਾ ਹੈ, ਜੱਟ ਸਿੱਖ ਫੈਮਿਲੀ ਹੈ ਜੀ। ਉਸਨੇ ਜਦੋਂ ਪ੍ਰੈਕਟਿਸ ਸ਼ੁਰੂ ਕੀਤੀ ਤਾਂ ਮੈਂ ਕਿਹਾ, ਬੇਟਾ, ਤੇਰੀ 25 ਸਾਲ ਦੀ ਉਮਰ ਹੋ ਗਈ, ਤੂੰ ਹੁਣ ਕਿਉਂ ਸਟਾਰਟ ਕਰਨਾ? ਤਾਂ ਕਹਿੰਦਾ, ਨਹੀਂ ਸਰ, ਤੁਸੀਂ ਮੈਨੂੰ ਆਪਣੇ ਗੁਣ ਦੇ ਦਿਓ ਵੀ ਬਾਕੀ ਕੰਮ ਤਾਂ ਛੱਡ ਦਿਓ, ਵੀ ਮੈਨੂੰ ਤੁਸੀਂ ਹਰ ਚੀਜ਼ ਸਿਖਾਓ, ਬਾਕੀ ਮੇਰੇ ਮੁਕੱਦਰਾਂ ਤੇ ਛੱਡ ਦਿਓ। ਉਹਦਾ ਜਜ਼ਬਾ, ਉਹਦੀ ਫੋਕਸ, ਉਹਦੀ ਡੈਡੀਕੇਸ਼ਨ ਹੀ ਉਸ ਨੂੰ ਇਸ ਲੈਵਲ ਤੇ ਲੈ ਕੇ ਗਈ ਹੈ, ਕਿਉਂਕਿ ਉਹ ਪ੍ਰੈਕਟਿਸ ਜਿਹੜੀ ਕਰਦਾ ਸੀ, ਸਵੇਰੇ 6 ਵਜੇ ਤੋਂ ਸ਼ੁਰੂ ਕਰਕੇ 10 ਵਜੇ ਤੱਕ ਉਹ ਟਾਰਗੇਟ ਬੋਲਿੰਗ ਕਰਦਾ ਸੀ, ਲੈਫਟ ਆਰਮ ਸਪਿਨਰ ਹੋਣ ਦੇ ਬਾਵਜੂਦ। ਫਿਰ ਉਸ ਤੋਂ ਬਾਅਦ 2-3 ਘੰਟੇ ਰੈਸਟ ਹੁੰਦੀ, 3 ਤੋਂ ਲੈ ਕੇ ਸ਼ਾਮੀ 9:30 ਵਜੇ ਤੱਕ ਉਹਦਾ ਫਿਰ ਪ੍ਰੈਕਟਿਸ ਨੈਟ ਸੈਸ਼ਨ ਜ਼ਰੂਰ ਹੁੰਦਾ ਸੀ।
ਅੱਛਾ ਸਰ, ਸ਼ੁਭਮਨ ਗਿੱਲ ਨੂੰ ਵੀ ਕਹਿੰਦੇ ਬੋਲਿੰਗ ਕਰਦਾ ਸੀਗਾ, ਉਸ ਨਾਲ ਜਦੋਂ ਬੋਲਿੰਗ ਕਰਦਾ ਸੀ, ਉਸ ਤੋਂ ਬਾਅਦ ਜਿਵੇਂ ਤੁਹਾਡੇ ਨਾਲ ਵੀ ਗੱਲਬਾਤ ਹੁੰਦੀ ਹੋਣੀ ਹੈ, ਕਿੱਦਾਂ ਦਾ ਇੱਕ ਐਕਸਪੀਰੀਅੰਸ ਹੁੰਦਾ ਇੱਕ ਜਦੋਂ ਇੱਕ ਸੀਨੀਅਰ ਦੇ ਸਾਹਮਣੇ ਆਪਾਂ ਬੋਲਿੰਗ ਕਰਦੇ ਹਾਂ ਜਾਂ ਖੇਡਦੇ ਹਾਂ, ਤੇ ਕਿੱਦਾਂ ਦਾ ਐਕਸਪੀਰੀਅੰਸ ਉਹਨੇ ਤੁਹਾਡੇ ਨਾਲ ਸ਼ੇਅਰ ਕੀਤਾ?
ਉਹਨੇ ਕਿਉਂਕਿ ਸ਼ੁਭਮਨ ਨੂੰ ਤਾਂ ਪਹਿਲਾਂ ਨੈਟ 'ਚ ਜਿੱਦਾਂ ਤੁਸੀਂ ਦੇਖ ਰਹੇ ਹੋ ਬੱਚੇ ਖੇਡਦੇ ਐਦਾਂ, ਨੈਟ ਦੇ ਵਿੱਚ ਸ਼ੁਭਮਨ ਨੂੰ ਬਾਲ ਪਾਉਂਦਾ ਹੁੰਦਾ ਸੀ, ਤਾਂ ਉਦੋਂ ਹੀ ਉਹ ਕਹਿੰਦਾ ਹੁੰਦਾ ਸੀ, ਕਹਿੰਦਾ, ਭਾਜੀ, ਇੱਕ ਬੱਚਾ ਬਹੁਤ ਹੀ ਚੰਗਾ ਵਾ, ਕਿਉਂਕਿ ਉਹਦੇ ਫਾਦਰ ਸ਼ੁਭਮਨ ਦੇ ਉਹਨੂੰ ਖਿਲਾਉਂਦੇ ਸੀ। ਤਾਂ ਅਸੀਂ ਕਹਿਣਾ ਵੀ ਯਾਰ ਇੰਨਾ ਤਾਂ ਵੀ ਚੰਗਾ ਕਿੱਡੀ ਜਲਦੀ? ਕਹਿੰਦਾ, ਨਹੀਂ ਸਰ, ਵੀ ਉਹ ਪ੍ਰੈਕਟਿਸ ਦਾ ਸੈਸ਼ਨ ਜਿਹੜਾ ਲਾਉਂਦਾ, ਬਹੁਤ ਵਧੀਆ ਲਾਉਂਦਾ। ਤੇ ਹੁਣ ਜਿੱਦਾਂ ਰੀਸੈਂਟਲੀ ਉਹਨੇ ਖੇਡਿਆ, ਸ਼ੁਭਮਨ ਨਾਲ ਗੱਲ ਕੀਤੀ, ਸ਼ੁਭਮਨ ਕਹਿੰਦਾ, ਹਾਂ ਭਾਜੀ, मैं आपको पहचानता हूँ। ਉਸਨੇ ਆ ਨੈਟ ਤੇ ਹੁਣ ਤੁਸੀਂ ਦੇਖਿਆ ਹੋਣਾ ਜੋ ਵਾਇਰਲ ਹੋ ਰਿਹਾ, ਤਾਂ ਉਹ ਜੱਫੀ ਪਾ ਕੇ, ਮੈਂ ਤੁਹਾਡੇ ਨਾਲ ਫੋਟੋ ਵੀ ਸ਼ੇਅਰ ਕਰੂੰਗਾ ਉਹਦੀ। ਤਾਂ ਉਹ ਕਾਫੀ ਦੇਰ ਗੱਲ ਹੁੰਦੀ ਰਹੀ। ਬਾਕੀ ਹੋਰ ਪਲੇਅਰਾਂ ਨਾਲ ਬਹੁਤ ਜ਼ਿਆਦਾ ਉਹਨੂੰ ਐਪਰੀਸ਼ੀਏਟ ਕੀਤਾ ਵੀ ਗੁੱਡ ਐਕਸ਼ਨ ਆ, ਵਧੀਆ ਬੱਚਾ ਕਰ ਰਿਹਾ ਕੰਮ।
ਅੱਛਾ ਸਰ, ਕਿਹੜੇ ਕਿਹੜੇ ਪਲੇਟਫਾਰਮ ਤੇ ਸਿਮਰਨਜੀਤ ਸਿੰਘ ਖੇਡ ਚੁੱਕਿਆ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦੀ ਉਹਦੀ ਪ੍ਰੈਕਟਿਸ ਹੈ?
ਸਿਮਰਨ, ਦੇਖੋ ਜੀ, ਹਰੇਕ ਪਲੇਅਰ ਨੂੰ ਡਿਸਟ੍ਰਿਕਟ ਤੋਂ ਸ਼ੁਰੂਆਤ ਕਰਨੀ ਪੈਂਦੀ ਆ। ਉਹ ਪਹਿਲਾਂ ਇੱਥੋਂ ਲੁਧਿਆਣੇ ਤੋਂ ਡਿਸਟ੍ਰਿਕਟ ਖੇਡੇ ਆ ਜੀ ਸੀਨੀਅਰ। ਉਸ ਤੋਂ ਬਾਅਦ ਉਹਦੀ ਪਰਫਾਰਮੈਂਸ ਸੀਗੀ, ਉਹਦੀਆਂ ਵਿਕਟਾਂ ਸੀਗੀਆਂ ਜੀ 22 23। ਉਸ ਤੋਂ ਬਾਅਦ ਉਹਦੀ ਸਿਲੈਕਸ਼ਨ ਹੋਈ ਰਣਜੀ ਟਰਾਫੀ ਟੀਮ ਕੈਂਪ ਵਾਸਤੇ, ਜਿੱਦਾਂ ਪੰਜਾਬ ਦੀ ਸੀਨੀਅਰ ਟੀਮ। ਉੱਥੇ ਉਹ ਯੁਵਰਾਜ, ਹਰਭਜਨ, ਸ਼ੁਭਮਨ, ਸਾਰੇ ਵੱਡੇ ਪਲੇਅਰ ਹੁੰਦੇ ਆ, ਉਹਨਾਂ ਨਾਲ ਪ੍ਰੈਕਟਿਸ ਕੀਤੀ। ਉਸ ਦੌਰਾਨ ਫਿਰ ਥੋੜਾ ਅਗਲੇ ਸਾਲ ਸਟਾਰਟ ਕਰਨਾ ਪੈਂਦਾ, ਪਰ ਜਿੱਦਾਂ ਕੋਵਿਡ ਦੇ ਵਿੱਚ ਉਹ ਫਿਰ UAE ਚਲੇ ਗਏ ਜੀ। ਉੱਥੇ ਉਹ ਖੇਡਣ ਗਿਆ ਸੀ ਕਲੱਬ ਕ੍ਰਿਕਟ, ਕਿਉਂਕਿ ਉਸ ਬੱਚੇ ਨੂੰ ਸ਼ੌਂਕ ਹੀ ਕ੍ਰਿਕਟ ਦਾ। ਉਹ ਕਹਿੰਦਾ ਜੀ ਮੈਂ ਹੋਰ ਕੋਈ ਕੰਮ ਨਹੀਂ ਕਰ ਸਕਦਾ, ਤਾਂ ਉੱਥੇ ਉਹ ਕਲੱਬ ਕ੍ਰਿਕਟ ਖੇਡਣ ਚਲੇ ਗਿਆ ਸੀ। ਜਦੋਂ ਥੋੜੇ ਮੋਟੇ ਜਿਵੇਂ 2-4 ਹਜ਼ਾਰ ਪੈਸਾ ਮਿਲ ਜਾਂਦੇ ਨਾ ਮੈਚ ਖੇਡਣ, ਉੱਦਾਂ ਚਲੇ ਗਿਆ ਸੀ। ਉੱਥੇ ਫਿਰ ਉਹਨੂੰ ਲੱਗਿਆ ਲਾਲ ਚੰਦ ਰਾਜਪੂਤ ਜਿਹੜੇ ਉਹਨਾਂ ਦੇ ਕੋਚ ਨੇ, ਉਹ ਵੀ ਇੰਡੀਆ ਦੇ ਇੰਟਰਨੈਸ਼ਨਲ ਖਿਡਾਰੀ ਨੇ ਜੀ, ਉਹਨਾਂ ਦੀ ਨਜ਼ਰ ਪਈ ਤਾਂ ਉਹਨਾਂ ਨੇ ਨੈਟ 'ਚ ਬੁਲਾ ਕੇ ਤੋਂ ਬੋਲਿੰਗ ਕਰਾਈ। ਫਿਰ ਇਹਨੂੰ ਉੱਥੋਂ ਦੇ ਡਿਸਟ੍ਰਿਕਾਂ ਜਿੱਦਾਂ ਸਟੇਟ 'ਚ ਖੇਲ ਕੇ ਤਾਂ ਇਹ UAE ਤੋਂ ਇੰਟਰਨੈਸ਼ਨਲ।
ਸਰ, ਕਿੰਨੇ ਘੰਟੇ ਜਿਹੜੀ ਪ੍ਰੈਕਟਿਸ ਕਰਦਾ ਸੀਗਾ ਤੇ ਇਸ ਟਾਈਮ ਤੁਹਾਡੀ ਅਕੈਡਮੀ ਵਿੱਚ ਕਿੰਨੇ ਕੁ ਬੱਚੇ ਜਿਹੜੇ ਹੋਰ ਪ੍ਰੈਕਟਿਸ ਕਰ ਰਹੇ ਆ? ਕਿਉਂਕਿ ਜੇ ਆਉਣ ਵਾਲੇ ਸਮੇਂ ਦੀ ਗੱਲ ਕਰੀਏ, ਬੱਚਾ ਅੱਗੇ ਜਾਂਦਾ, ਭਵਿੱਖ ਉਹਦਾ ਵਧੀਆ ਹੁੰਦਾ, ਖੇਡਦਾ ਹੈ, ਤੇ ਇਸ ਟਾਈਮ ਮੌਜੂਦਾ ਕਿੰਨੇ ਪਲੇਅਰ ਹੈ?
ਮੇਰੇ ਕੋਲ 120 ਪਲੇਅਰ ਦੇ ਆਸ-ਪਾਸ ਹੈਗੇ ਜੀ ਔਨ ਰੋਲ ਹੁਣ, ਤੇ ਇਹ ਚੌਥਾ ਪਲੇਅਰ ਜਿਹੜਾ ਇੰਟਰਨੈਸ਼ਨਲ ਖੇਡਿਆ। ਇਸ ਤੋਂ ਪਹਿਲਾਂ ਖੇਲ ਚੁੱਕੇ ਨੇ ਜੀ ਸੁਖਜਿੰਦਰ ਸਿੰਘ ਕੈਨੇਡਾ ਤੋਂ, ਈਸ਼ਵਰਜੋਤ ਕੈਨੇਡਾ ਤੋਂ, ਅਨਮੋਲਜੀਤ ਹੁਣੇ ਰੀਸੈਂਟ ਉਹਨੇ ਆਸਟ੍ਰੇਲੀਆ ਜਾਣਾ ਜੀ, ਇੰਗਲੈਂਡ ਖੇਲ ਕੇ ਆਏ ਨੇ, ਅੰਡਰ 19 ਉਹ ਖੇਡਿਆ, ਇਹ ਚੌਥਾ ਨੇ। ਤੇ ਬੱਚੇ ਪ੍ਰੈਕਟਿਸ ਦਾ ਇਹ ਹੈ ਵੀ ਪੂਰਾ ਧਿਆਨ ਦੇਣਾ ਪੈਣਾ ਜੀ, ਡਾਈਟ ਦਾ ਖਿਆਲ ਰੱਖਣਾ ਪੈਣਾ, ਫੋਕਸ ਰਹਿਣਾ ਪੈਣਾ, ਜੋ ਕੋਚ ਨੇ ਕੰਮ ਦੇਤਾ ਉਹਨੂੰ ਪੂਰਾ, ਜਿੰਨੀ ਦੇਰ ਨਹੀਂ ਹੁੰਦਾ ਉਹਨੂੰ ਬਾਰ-ਬਾਰ ਕਹਿਣਾ, ਕਿਉਂਕਿ ਮਸਲ ਤੇ ਬ੍ਰੇਨ ਦੀ ਮੈਮਰੀ ਬਣਾਉਣੀ ਪੈਣੀ ਹੈ ਤਾਂ ਜਾ ਕੇ ਡਿਵੈਲਪਮੈਂਟ ਹੁੰਦੀ ਹੈ।
ਸਰ, ਤੁਸੀਂ ਮਸਲ ਤੇ ਬ੍ਰੇਨ ਦੀ ਗੱਲ ਕੀਤੀ ਹੈ ਤੇ ਡਾਈਟ ਸਰ ਕੀ ਰਹਿੰਦੀ ਹੈ ਜਦੋਂ ਚਾਹੇ ਬੋਲਰ ਹੋਵੇ, ਚਾਹੇ ਬੈਟਿੰਗ ਪਲੇਅਰ ਹੋਵੇ, ਤੇ ਡਾਈਟ ਕੀ ਰਹਿੰਦੀ ਸਰ ਉਹਦੇ ਵਿੱਚ? ਕਿਉਂਕਿ ਡਾਈਟ ਕਾਫੀ ਅਹਿਮ ਹੁੰਦੀ ਹੈ ਇਸ ਚੀਜ਼ ਦੇ ਵਿੱਚ, ਕਿਉਂਕਿ ਪ੍ਰੈਕਟਿਸ ਵੀ ਕਰਨੀ ਹੁੰਦੀ ਹੈ, ਲੰਬੇ ਲੰਬੇ ਸਮੇਂ ਤੱਕ ਬੰਦਾ ਖੇਡਦਾ, ਬੋਲਿੰਗ ਕਰਾਉਂਦਾ, ਕਈ ਵਾਰ ਥੱਕ ਜਾਂਦਾ, ਕਿ ਡਾਈਟ ਕਿੱਦਾਂ ਰਹਿੰਦੀ ਸਰ?
ਡਾਈਟ ਦੇਖੋ ਜੀ, ਇਹਦੇ ਚ ਵੈਜ ਨਾਨ ਵੈਜ ਦੋਨੋਂ ਹੁੰਦੇ ਨੇ, ਪਰ ਅਸੀਂ ਜਿਹੜੇ 6 ਤੋਂ 7 ਮੀਲ ਬੱਚੇ ਨੂੰ ਪ੍ਰੈਫਰ ਕਰਦੇ ਹਾਂ ਵੀ ਹਰ 2-2.5 ਘੰਟੇ ਬਾਅਦ ਉਹਨੂੰ ਕੋਈ ਨਾ ਕੋਈ ਡਾਈਟ, ਜਿਵੇਂ ਫਰੂਟਸ ਹੋ ਗਏ, ਡਰਾਈ ਫਰੂਟਸ ਹੋ ਗਏ, ਪ੍ਰੋਟੀਨ ਇਨਟੇਕਸ ਜ਼ਿਆਦਾ ਲੈਣੇ ਨੇ, ਕਾਰਬੋਹਾਈਡਰੇਟਸ ਅਸੀਂ ਘੱਟ ਤੋਂ ਘੱਟ ਕਹਿੰਦੇ ਹਾਂ ਤਾਂ ਕਿ ਬੱਚੇ ਦਾ ਸਟੈਮਿਨਾ ਬਣਦਾ ਰਹੇ।
ਤੇ ਸਰ, ਜੇਕਰ ਗੱਲ ਕਰੀਏ ਸਿਮਰਨਜੀਤ ਸਿੰਘ ਵਰਗੇ ਹੋਰ ਕਿੱਦਾਂ ਦੇ ਪਲੇਅਰ ਤੁਸੀਂ ਤਿਆਰ ਕੀਤੇ ਆ ਜਿਹੜੇ ਕਿ ਵਧੀਆ ਪਲੇਅਰ ਬਣ ਰਹੇ ਨੇ ਹੌਲੀ ਹੌਲੀ, ਇਹਦੇ ਵਰਗੇ ਹੋਰ ਕਿੰਨੇ ਪਲੇਅਰ ਆ ਤਿਆਰ?
ਹਲੇ ਛੋਟੇ ਪਲੇਅਰ ਹੋਰ ਨੇ, ਜਿੱਦਾਂ ਮੈਂ ਦੱਸਿਆ ਸੁਖਜਿੰਦਰ ਸਿੰਘ, ਉਹ ਵੀ ਲੈਫਟ ਆਰਮ ਸਪਿਨਰ ਸੀ ਜਿਹੜਾ ਕੈਨੇਡਾ ਤੋਂ ਖੇਡਿਆ। ਬਲਤੇਜ ਸਿੰਘ ਇੱਥੇ ਖੇਡਦਾ ਮੇਰੇ ਕੋਲ, ਨਿਹਾਲ ਇੱਥੇ IPL ਜਿਹੜਾ ਪੰਜਾਬ ਤੋਂ ਖੇਡਦਾ, ਉਹ ਵੀ ਪ੍ਰੈਕਟਿਸ ਕਰ ਰਿਹਾ। ਹੋਰ ਬੱਚੇ ਸਟੇਟ 35 ਤੋਂ 40 ਬੱਚੇ ਸਟੇਟ ਖੇਡ ਰਹੇ ਨੇ, ਅੱਠ ਕੁੜੀਆਂ ਗਰਲਜ਼ ਖੇਡ ਰਹੀਆਂ ਨੇ, ਉਹ ਵੀ ਸਾਰੀਆਂ ਸਟੇਟ ਖੇਡ ਰਹੀਆਂ ਨੇ। ਮਤਲਬ ਪ੍ਰੋਸੈਸ ਚੱਲ ਰਿਹਾ, ਬੱਚੇ ਵਰਕਿੰਗ ਜੇ, ਕਿਉਂਕਿ ਇੱਕ ਜਿੱਥੇ ਇੰਟਰਨੈਸ਼ਨਲ ਖਿਡਾਰੀ ਬਣ ਜਾਂਦਾ ਨਾ, ਸਾਰੇ ਬੱਚੇ ਉਹਨੂੰ ਰੋਲ ਮਾਡਲ ਮੰਨ ਕੇ ਪ੍ਰੈਕਟਿਸ ਕਰਦੇ। ਹੁਣ ਦੇਖੋ, ਅਸੀਂ ਇੱਥੇ ਗੱਲ ਕਰ ਰਹੇ ਹਾਂ, ਨੈਟ ਸੈਸ਼ਨ ਚੱਲ ਰਹੇ ਨੇ, ਸਾਰੇ ਕੋਚ ਲੱਗੇ ਨੇ ਮੇਰੇ ਕੋਲ, ਚਾਰ ਕੋਚ ਵਰਕ ਕਰ ਰਹੇ ਨੇ ਜੀ ਇਹ।
ਸਰ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜਾ ਮੈਚ ਹੈ UAE team ਦੇ ਨਾਲ, ਕਿਹੜੀ ਕਿਹੜੀ ਮੈਚ ਜਿਹੜਾ ਹੋਣ ਜਾ ਰਿਹਾ, ਕਿਹੜੀ ਟੀਮ ਨਾਲ ਹੋਣ ਜਾ ਰਿਹਾ?
UAE ਦਾ ਇੱਕ ਮੈਚ ਪਾਕਿਸਤਾਨ ਨਾਲ ਰਹਿ ਗਿਆ ਜੀ, ਇੱਕ ਓਮਾਨ ਨਾਲ ਰਹਿ ਗਿਆ। ਚਾਰ ਟੀਮਾਂ ਦਾ ਪੂਲ ਸੀ ਤੇ ਚੌਥੀ ਟੀਮ ਇੰਡੀਆ ਸੀਗੀ, ਇੰਡੀਆ ਨਾਲ ਹੋ ਗਿਆ, ਦੋ ਮੈਚ ਇਹਨਾਂ ਦੇ ਹੋਰ ਰਹਿ ਗਏ ਜੀ ਹਲੇ।
ਬਿਲਕੁਲ ਜੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਗਰੇਵਾਲ ਸਪੋਰਟ ਅਕੈਡਮੀ ਦੀ ਤਸਵੀਰਾਂ, ਜਿੱਥੇ ਕਿ ਸਿਮਰਨਜੀਤ ਸਿੰਘ ਜਿਹੜੇ ਕਿ ਇੱਥੇ ਆ ਕੇ ਪ੍ਰੈਕਟਿਸ ਕਰਦੇ ਸੀ, ਉਹਨਾਂ ਨਾਲ ਕੋਚ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਇੱਥੇ ਆ ਕੇ ਉਹ ਪ੍ਰੈਕਟਿਸ ਕਰਦੇ ਸੀ, ਡਾਈਟ ਦੀ ਵੀ ਗੱਲ ਕੀਤੀ ਹੈ। ਹਲਕੀ ਸਿਮਰਨਜੀਤ ਸਿੰਘ ਨੇ ਸ਼ੁਭਮਨ ਗਿੱਲ ਨੂੰ ਜਿਹੜਾ ਪ੍ਰੈਕਟਿਸ ਵੀ ਉਹਨਾਂ ਨੇ ਕਰਾਈ ਹੈ ਤੇ ਤੁਸੀਂ ਦੇਖਿਆ ਹੋਣਾ ਜਦੋਂ ਮੈਚ ਸੀ, ਬੀਤੇ ਦਿਨ ਮੈਚ ਹੋਇਆ ਸੀ, ਉਸ ਦੇ ਵਿੱਚ ਵੀ UAE ਦੀ ਟੀਮ ਦੇ ਵਿੱਚ ਸਿਮਰਨਜੀਤ ਸਿੰਘ ਤੁਹਾਨੂੰ ਖੇਡਦੇ ਨਜ਼ਰ ਆਏ ਸੀਗੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।